ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹੜੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਬਗੀਚੇ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਗਾਵਾਂ ਤੇ ਇੱਕ ਝੋਟੀ ਤੁਹਾਨੂੰ ਦਿਖਾਉਣੀ ਆ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਭਾਈ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਠੀਕ ਠਾਕ, ਵਧੀਆ, ਤੁਸੀਂ ਸੁਣਾਓ?
ਚਲੋ ਵਧੀਆ ਚਾਹੀਦਾ।
ਹਾਂਜੀ, ਮੈਂ ਕਹਿੰਦਾ ਮਿੰਟੋ ਮਿੰਟ ਹੀ ਵੇਖਿਆ, ਸਾਰੀਆਂ ਵੇਖੀਆਂ ਜੀ।
ਵੇਚ ਗਿਆ ਮਾਲ ਪਰਸੋਂ ਵਾਲਾ ਫਿਰ? ਸਾਰੀਆਂ ਵੇਚਤੀਆਂ ਉਦੋਂ ਫਿਰ? ਠੀਕ ਹੈ। ਕਿੰਨੇ ਕੁ ਆਏ ਉਦੋਂ ਫੋਨ ਫਿਰ?
ਬੜਾ ਜ਼ਿਆਦਾ ਫੋਨ ਤੇ ਹੁਣ ਵੀ ਆਉਣ ਡਿਆ ਸੀ ਵੀਰ ਤੇ ਹਰਿਆਣੇ ਆਉਣ ਡਿਆ ਸੀ।
ਅੱਛਾ,
ਵੀ ਕਹਿੰਦੇ ਕਦੋਂ ਕੋ ਵੀਡੀਓ ਪਾਉਣੀ ਹੈ।
ਠੀਕ ਹੈ।
ਹਾਂਜੀ ਹਾਂਜੀ।
ਠੀਕ, ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਮੇਰਾ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ।
9592364209।
ਠੀਕ ਹੈ। ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਝੋਟੀ ਆ ਇਦਾਂ ਹੀ ਕਰਨੀ।
ਹਾਂਜੀ,
ਗੱਭਣ ਜੀ ਅਜੇ?
ਗੱਭਣ ਇਹ ਹਫਤਾ ਖੜਦੀ ਭਾਜੀ,
ਅਜੇ ਹਫਤਾ ਖੜਦੀ ਤੇ ਆ ਥੱਲਿਓਂ ਦੇਖ ਸਕਦੇ ਜੇ।
ਬੜੀ ਚੰਗੀ ਝੋਟੀ ਹੈ।
ਬਾਕੀ ਇਹ ਆ ਕਿ ਕਈ ਵਾਰੀ ਦਿਨ ਪਸ਼ੂ ਵੱਧ ਵੀ ਲੈ ਜਾਂਦਾ, ਕਈ ਵਾਰੀ ਪਹਿਲਾਂ ਵੀ ਸੂ ਪੈਂਦਾ ਵਾ।
ਹਾਂਜੀ ਹਾਂਜੀ, ਹਫਤਾ ਹਜੇ ਖੜੂਗੀ ਝੋਟੀ।
ਕਈ ਵਾਰੀ ਵੀਰ ਕਹੂਗੇ ਵੀ ਹਫਤਾ ਕਿਹਾ ਸੀ, ਇਹ ਦੋ ਦਿਨਾਂ 'ਚ ਹੀ ਸੂ ਪਈ ਆ ਜਾਂ ਤਿੰਨਾਂ 'ਚ ਹੀ ਸੂ ਪਈ ਆ।
ਹਾਂਜੀ ਹਾਂਜੀ ਹਾਂਜੀ, ਆਹੋ ਪੈਂਡੇ 'ਚ ਪਿਆ ਹਰਪ੍ਰੀਤ ਭਾਜੀ ਸੂ ਪੈਂਦੀ ਹੈ।
ਕਈ ਵਾਰੀ ਸਫਰ ਸੁਫਰ 'ਚ ਪਹਿਲਾਂ ਸੂ ਪੈਂਦੀਆਂ, ਕਈ ਵਾਰੀ ਹਫਤਾ ਕਿਹਾ ਹੋਵੇ 10 ਦਿਨ ਵੀ ਲੈ ਜਾਂਦੀਆਂ, 12 ਵੀ ਲੈ ਜਾਂਦੀਆਂ ਵਾ।
ਲੈ ਜਾਂਦੀਆਂ, ਲੈ ਜਾਂਦੀਆਂ। ਹਾਂਜੀ,
ਤੇ ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਭਾਈ 14-15 ਕਿਲੋ ਵਾਲੀ ਝੋਟੀ ਆ, ਸਿੰਗ ਜ਼ਰੂਰ ਮਾਸਾ ਖੁੱਲਾ ਲੈ ਗਈ ਆ, ਸੂਆ ਦੂਜਾ ਹੀ ਜੀ।
ਅੱਛਾ, ਹਾਂਜੀ ਹਾਂਜੀ। ਤੇ ਇਹ ਆ ਕਿ ਸਿੰਗ ਜ਼ਰੂਰ ਖੁੱਲਾ, ਪਰ ਬਾਕੀ ਸਾਰਾ ਸਰੀਰ ਜਿਹੜਾ ਵਾ
ਬਾਕੀ ਵੇਖ ਲਓ ਕੋਈ ਕਮੀ ਨਹੀਂ, ਮਗਰੋਂ ਥਣ ਭਾਂਡਾ ਵੇਖੋ ਕਿਤਨਾ ਝੋਟੀ।
ਚੰਗੀ ਸਾਂਭੀ ਸੁੰਭੀ ਆ ਤੇ ਥੱਲਿਓਂ ਵੀ ਸਫਾਈਆਂ ਜੇ ਪੂਰੀ।
ਹਾਂਜੀ ਹਾਂਜੀ, ਤੋਰ ਦਿੰਦੇ ਭਾਈ।
ਤੋਰੋ ਹਾਂ ਇੱਕ ਵਾਰੀ ਇਹਨੂੰ।
ਉਹ ਵੀ ਮੈਂ ਬਾਅਦ ਚ ਕਰਦਾ, ਵੀਡੀਓ ਬਣਾਉਂਦਾ ਇੱਕ ਮਿੰਟ। ਹਰਪ੍ਰੀਤ ਭਾਈ ਇਹ ਵਲੈਤਨ ਗਾਂ ਹੀ ਆ ਹਿਸਾਬ ਨਾਲ, ਬਾਕੀ ਉਹ ਤਾਂ ਠੰਡੀ ਸੀਲ ਵੀ ਬੜੀ ਜੀ, ਜਿਸ ਤਰ੍ਹਾਂ ਮਰਜ਼ੀ ਆ ਵੇਖੋ, ਜਿਸ ਤਰ੍ਹਾਂ ਮਰਜ਼ੀ, ਕੋਈ ਉਹ ਨਹੀਂ ਗੱਲ ਹੈਗੀ।
ਠੀਕ ਆ, ਠੀਕ ਹੈ। ਆਹ ਦੇਖ ਸਕਦੇ ਜੇ, ਜਿਸ ਤਰ੍ਹਾਂ ਮਰਜ਼ੀ।
ਦੁੱਧ ਵੀ ਪਹਿਲੇ ਸੂਏ ਝੋਟੀ ਨੇ 14 ਤੋਂ ਪਲੱਸ ਚ ਆਇਆ ਜੀ।
ਠੀਕ ਆ।
ਹਾਂਜੀ
ਆਈ ਕਿ ਇਹ ਚੰਗੀ ਜਗ੍ਹਾ ਤੋਂ ਆ ਪਿੱਛੋਂ ਜਿੱਥੋਂ ਵੀ ਆਈ ਹੈ।
ਹਾਂਜੀ ਹਾਂਜੀ, ਉਧਰ ਦੀ ਮੈਂ ਗੰਗਾ ਨਗਰ ਦੀ ਮੈਂ।
ਤੇ ਕਿੰਨਾ ਵੀਰ ਜੀ ਫਿਰ ਮੁੱਲ ਰੱਖ ਦਈਏ ਇਹਦਾ?
ਮੁੱਲ ਵੇਖ ਲਓ, ਜਿੱਦਾਂ ਦੀ ਝੋਟੀ ਭਾਵੇਂ ਲੱਖ ਵੀ ਕਰ ਲਈਏ, ਪਰ ਜਾਇਜ਼ ਹੀ ਕਰੀਏ।
ਕਿੰਨੇ ਦੀ ਦੇਈਏ?
ਮੁੱਲ ਹਰਪ੍ਰੀਤ ਭਾਜੀ ਇਹਦਾ ਹੈਗਾ ਜੇ 90,000 ਤੇ 88 ਦੀ ਦੇ ਦਈਏ ਝੋਟੀ।
ਹਾਂਜੀ, 88 ਦੀ ਦੇ ਦਈਏ। ਤੇ ਵਿੱਚੋਂ ਕਰਨਾ ਮਾਣ ਤਾਨ ਹੋਰ?
ਹਾਂਜੀ, 1000 ਰੁਪਈਆ ਛੱਡ ਦਈਏ ਹੋਰ, 87 ਦੀ ਕੱਟੀ ਦੇ ਦਾਂਗੇ।
ਠੀਕ, ਚਲੋ
ਇਹ ਆ ਵੀ ਦੁੱਧ ਨੂੰ ਬੜੀ ਚੰਗੀ ਜੇ ਝੋਟੀ, 1000 ਖੰਡ ਦਾ ਪਾ ਦਾਂਗੇ ਫਰਕ ਮੌਕੇ, ਇਹ ਤੋਂ ਵੱਧ ਨਹੀਂ ਹੋਣਾ।
ਮੌਕੇ ਤੇ ਹੋਰ ਕਰ ਦੋਗੇ? ਠੀਕ ਹੈ, 85 ਤੱਕ ਕਰ ਦਿੰਦੇ ਜੇ।
ਨਹੀਂ 85 ਦੀ ਫਿਰ ਵੱਜਦਾ ਨਹੀਂ ਜੇ ਕੱਖ, ਝੋਟੀ ਚੰਗੀ।
ਚਲੋ ਬਾਕੀ ਆਪੇ ਮੌਕੇ ਤੇ ਹੋ ਜਾਊਗਾ ਮਾਨਤਾਨ।
ਚਲੋ ਕੋਈ ਗੱਲ ਨਹੀਂ। ਬਾਕੀ ਭਾਜੀ ਇਹ ਗੱਲ ਹੈਗੀ ਵੀ ਝੋਟੀ 'ਚ ਨਹੀਂ ਕੋਈ ਕਮੀ ਹੋਊਗੀ, ਜਿਹੜਾ ਵੀਰ ਭਰਾ ਲੈ ਜੂ ਨਾ ਯਾਦ ਕਰੂ ਵਾਕਿਆ ਹੀ, ਜਿਹਨੂੰ ਝੋਟੀ ਕਹਿੰਦੇ ਆ।
ਠੀਕ ਆ।
ਤੇ ਹੁਣ ਆ ਗਈ ਆਪਣੇ ਗਾਵਾਂ ਦਿਖਾਈਏ।
ਹਾਂਜੀ ਹਾਂਜੀ, ਇੱਥੋਂ ਕਰ ਲਓ ਸ਼ੁਰੂ ਭਾਈ।
ਇੱਧਰੋਂ ਸ਼ੁਰੂ ਕਰ ਦਈਏ ਗਾਵਾਂ ਦਾ। ਗਾਵਾਂ ਦੇ ਨਾਰਮਲ ਰੇਟ ਹੀ ਤੁਹਾਨੂੰ ਦਿਖਾਉਣੇ ਸਾਰੇ ਅੱਜ।
ਨਾਰਮਲ ਹੀ ਆ ਰੇਟ ਗਾਵਾਂ ਦੇ।
ਉਦੋਂ ਜਿਸ ਤਰ੍ਹਾਂ ਉਦੋਂ ਸਾਰੇ ਵੱਡੇ ਮੁੱਲ ਪਾਏ ਸੀ, ਅੱਜ ਤੁਸੀਂ ਕਹਿੰਦੇ ਸੀ ਅੱਜ ਥੋੜੇ ਨਾਰਮਲ ਪਾ ਦੇਣੇ।
ਹਾਂਜੀ, ਨਾਰਮਲ ਮੈਂ ਇੱਕ ਵੀਡੀਓ ਹੀ ਨਾਰਮਲ ਪੈ ਜਾਇਆ ਕਰਨਗੇ।
ਅੱਛਾ।
ਹਰਪ੍ਰੀਤ ਭਾਜੀ, ਚਲੋ ਕਾਂ ਨਹੀਂ ਡੰਗਰ ਲੱਭਦਾ ਘੱਟ ਆ, ਅਸੀਂ ਤਾਂ ਵੀਡੀਓ ਪਾਉਣ ਕਰਕੇ ਫਿਰ ਤੁਹਾਨੂੰ ਪਤਾ ਸਾਨੂੰ ਮਾੜਾ ਚੰਗਾ ਫੜਨਾ ਪੈਂਦਾ ਜੀ।
ਹਾਂਜੀ ਹਾਂਜੀ, ਠੀਕ ਹੈ।
ਸਹੀ ਹੈ ਕਿ ਨਹੀਂ?
ਹਾਂਜੀ ਹਾਂਜੀ,
ਥੋੜੇ ਉੱਚੇ ਰੇਟ ਵਾਲੇ ਵੀ ਫੜਨੇ ਪੈਂਦੇ, ਨੀਵੇਂ ਵਾਲੇ ਵੀ।
ਠੀਕ ਹੈ।
ਬਾਕੀ ਵੈੜ ਤਾਂ ਸਾਂਭੀ ਨਹੀਂ ਕਿਸੇ ਵੀਰ ਨੇ। ਆ ਹੁਣੇ ਮੈਂ ਲਿਆਂਦੀ, 8 ਕਿਲੋ ਦੁੱਧ ਹੈਗਾ ਇਹਦੇ ਥੱਲੇ, ਮਗਰ ਵੀ ਵੱਛੀ ਆ।
ਹਾਂਜੀ। ਅੱਛਾ, ਮਗਰ ਇਹਦੇ ਵੱਛੀ ਆ।
ਹਾਂ
ਇਹ ਆ ਕਿ ਇਹ ਕੋਈ ਸਾਂਭ ਕਰ ਲੂਗਾ ਤੇ ਸਾਰੀਆਂ ਗਰਮੀਆਂ ਇਹਨੇ ਵਧੀਆ ਦੁੱਧ ਚਵਾਈ ਜਾਣ।
ਹਾਂਜੀ, ਸਾਰੀਆਂ ਗਰਮੀਆਂ ਨੂੰ ਗਰਮੀ ਦੀ ਨਹੀਂ, ਦੁੱਧ ਵੀ ਇਹਦਾ ਮਈਆਂ ਵਰਗਾ ਜੀ।
ਤੇ ਤੋਰੋ ਹਾਂ ਕਰੀ ਨਾ ਫਿਰ।
ਤੋਰ ਦੇਣੇ ਭਾਈ,
8 ਕਿਲੋ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ ਹੈਗਾ ਵਾ।
ਦੁੱਧੋਂ ਅਜੇ ਵਧੂਗੀ ਕਿਉਂਕਿ ਨਾ ਐਡੀ ਸਾਂਭ ਨਹੀਂ ਇਹਦੀ ਕੀਤੀ, ਸੂਆ ਵੀ ਦੂਜਾ ਜੀ।
ਬਾਕੀ ਖੜਨੀ ਤੁਸੀਂ ਆਪਣੀ ਚਵਾਈ ਕਰਕੇ। ਵੀਡੀਓ ਤੇ ਕੋਈ ਜੇ ਕੋਈ ਵੀ ਵਪਾਰੀ ਨਹੀਂ ਚਵਾਉਂਦਾ, ਉਹਦੇ 'ਚ ਵਪਾਰੀ ਦੀ ਗਲਤੀ ਹੈ, ਤੇ ਜੇ ਕੋਈ ਖੜਨ ਵਾਲਾ ਵੀਰ ਜਾਂ ਘਰ ਵਾਲਾ ਖੜਨ ਵਾਲਾ ਚਵਾਈ ਕਰਕੇ ਨਹੀਂ ਖੜਦਾ ਤੇ ਉਹ ਉਹਦੀ ਜ਼ਿੰਮੇਵਾਰੀ। ਉਹ 'ਚ ਅਸੀਂ ਕਵਾਂਗੇ ਕਿ ਆਪਣਾ ਚਵਾਈ ਕਰਕੇ ਖੜੋ, ਤਸੱਲੀ ਕਰਕੇ ਖੜੋ। ਕਿਤੇ ਵੀ ਲੈਣਾ ਵਾ, ਜ਼ਰੂਰੀ ਇੱਥੋਂ ਨਹੀਂ, ਜਿੱਥੋਂ ਵੀ ਲੈਣਾ ਵਾ। ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਮੁੱਲ ਜਾਇਜ਼ ਹੀ ਹਰਪ੍ਰੀਤ ਭਾਈ, ਮੁੱਲ ਦਾ 25,000 ਜੀ ਤੇ 23 ਦੀ ਦੇ ਦਈਏ।
ਹਾਂਜੀ। ਅੱਛਾ, ਚਲੋ ਬਾਕੀ ਮੌਕੇ ਤੇ ਥੋੜਾ ਬਹੁਤਾ ਹੋਰ ਮਨ।
ਹਾਂਜੀ, ਮੌਕੇ ਤੇ 5-400 ਦਾ ਫਰਕ ਪੈ ਜਾਊਗਾ।
ਠੀਕ ਆ।
ਲਾਸਟ ਹਰਪ੍ਰੀਤ ਭਾਈ ਜਿਹੜੀ ਆਪਾਂ ਦੇਣੀ ਆ 22,000 ਦੀ, ਉਹ ਚੌਹਾਨ ਆਈ ਆ ਵੀ ਛੋੜ ਹੀ ਕਰਨੀ ਆ।
ਹਾਂਜੀ, ਠੀਕ ਹੈ। ਤੇ ਹੁਣ
ਹਾਂਜੀ, ਇਹ ਵੀ ਦੁੱਧ 10 ਕਿਲੋ ਵਛੀ ਨੇ ਦੇਈ ਜਾਣਾ ਏ।
ਠੀਕ ਹੈ ਜੀ।
ਹਾਂਜੀ, ਇਹ ਜਰਸੀ ਜੇ ਗੱਭਣ।
ਤੇ ਆ ਗੱਬਨ ਜੇ? ਠੀਕ ਆ।
ਹਾਂਜੀ, ਬੜੀ ਠੰਡੀ ਸੀਲ ਹਰਪ੍ਰੀਤ ਭਾਈ ਇਹ ਵੀ, ਇਹਦਾ ਨਾ ਫਰੇਜੀ ਆ।
ਠੀਕ ਆ।
ਹਾਂਜੀ, ਵੇਖੋ
ਥਣ ਦੇਖ ਸਕਦੇ, ਅੱਜ ਮਾਲ ਸਾਰਾ ਹੀ ਗਰਮੀਆਂ ਚ ਆਉਣ ਵਾਲਾ ਹੈ ਕਿ।
ਆ ਗਰਮੀਆਂ ਚੋਣ ਵਾਲਾ ਜੇ। ਹਾਂਜੀ, ਮੈਂ ਖੋਲ ਕੇ ਵਿਖਾਉਣਾ ਤੁਹਾਨੂੰ।
ਤੋਰ ਦੋ। ਇਹ ਕਿੰਨੇ ਕੁ ਦੁੱਧ ਵਾਲੀ ਜੇ?
ਹਰਪ੍ਰੀਤ ਭਾਜੀ, ਇਹ ਦੁੱਧ ਮੇਰੇ ਹਿਸਾਬ ਨਾਲ ਤੇ ਬਹੁਤਾ ਨਹੀਂ ਤੇ 13-14 ਕਿਲੋ ਚੁਆਈ ਜਾਊ ਵਛੀ, ਹਜੇ ਹਫਤਾ ਲੈ ਜਾਣਾ ਇਹਨੇ, ਇਹਨਾਂ ਚੁਆਈ ਜਾਊਗੀ।
ਠੀਕ ਹੈ ਜੀ। ਠੀਕ ਆ।
12 ਤੋਂ ਪਲੱਸ ਹੀ ਜਾਊ, 12 ਤੋਂ ਘੱਟ ਨਹੀਂ ਗਈ।
ਬਾਕੀ ਕੱਦ ਇਹਦਾ ਨਾਰਮਲ ਆਮ ਜਰਸੀਆਂ ਦੇ ਜਿਸ ਤਰ੍ਹਾਂ ਹੁੰਦੇ ਆ।
ਕੱਦ, ਹਾਂ ਕੱਦ ਜਰਸੀਆਂ ਜਿਸ ਤਰ੍ਹਾਂ ਹੁੰਦੇ ਆ।
ਹਾਂਜੀ,
ਬਾਕੀ ਹੈ ਇੱਧਰ ਦੀ ਹੈ, ਕੋਈ ਉੱਧਰ ਦੀ ਨਹੀਂ ਹੈਗੀ, ਇੱਥੋਂ ਲੋਕਲ ਹੀ ਲਈ ਆ।
ਜਰਸੀਆਂ ਦੇ ਹਿਸਾਬ ਨਾਲ ਲਈਏ ਤਾਂ ਕੱਦ ਠੀਕ ਹੈ।
ਥਣ ਭਾਂਡਾ ਵੇਖੋ ਕਿੰਨਾ ਸਾਫ ਇਹਦਾ।
ਤੇ ਥੱਲਿਆਂ ਸਫਾਈ ਜੇ,
ਹਾਂਜੀ
ਹਜੇ ਤਿਆਰ ਹੋਣੀ ਆ।
ਹਾਂਜੀ,
ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਵੀ ਜਾਇਜ਼ ਹੀ ਏ, ਇਹਦਾ ਮੁੱਲ 28,000 ਜੇ ਤੇ ਲਾਸਟ ਆਪਾਂ ਇਹ 26,000 ਦੀ ਵੱਛੀ ਦੇ ਦਾਂਗੇ।
ਅੱਛਾ, ਠੀਕ ਆ। 26,000 ਦੀ ਦੇ ਦੇਣੀ ਆ।
ਹਾਂਜੀ,
ਠੀਕ ਆ। ਬਾਕੀ ਚਲੋ ਕੋਈ ਫੋਨ ਲਾਵੇ ਹਨਾ।
ਕੋਈ ਨਹੀਂ, ਬਾਕੀ ਕੋਈ ਵੀਰ ਭਰਾ ਫੋਨ ਲਾਵੇ।
ਠੀਕ ਆ।
ਹਾਂਜੀ, ਆ ਸਹੀ ਆ।
ਹੁਣ ਸਾਹੀਵਾਲ ਗਾਂ।
ਇਹ ਹਰਪ੍ਰੀਤ ਭਾਈ ਹੁਣ ਪਾਸ ਕਰਕੇ ਲਿਆਂਦੀ ਜੇ।
ਤੇ ਆ ਜਿਹੜੀਆਂ ਅੱਜ ਇੱਕ ਗਾਂ ਉਹ ਤੇ ਇੱਕ ਆ ਝੋਟੀ।
ਆ ਗਾਂ ਵੀ ਸੌਦਾ ਆ ਜੇ, ਉਹ ਵੀ ਲੈ ਜਾਣੀ ਵੀਰ, ਇਹ ਝੋਟੀ ਦੀ ਵੀ ਸਾਈ 2000 ਰੁਪਈਆ ਪਾਈ ਵੀਰ ਉਹਨਾਂ ਨੇ, ਅੱਜ ਕਹਿੰਦੇ ਲੈ ਜਾਂਗੇ।
ਅੱਛਾ ਅੱਛਾ, ਇਹ ਝੋਟੀ ਇਹ ਪਰਸੋਂ ਜਿਹੜੀਆਂ ਪਾਈਆਂ ਸੀ ਇਹ ਵੀਡੀਓ, 6 ਪਾਈਆਂ ਸੀ, 4 ਚੱਲ ਗਈਆਂ ਤੇ 2 ਜਿਹੜੀਆਂ ਅੱਜ ਜਾਣ ਵਾਲੀਆਂ।
ਹਾਂ, ਜਿਹੜੀਆਂ ਪਰਸੋਂ ਪਾਈਆਂ ਸੀ। ਹਾਂਜੀ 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 ਹਾਂਜੀ, ਇਹ ਜਾਣ ਵਾਲੀਆਂ ਦੋ।
ਇਹ ਕਿੱਥੇ ਕਿੱਥੇ ਚੱਲੀਆਂ ਜੀ?
ਇਹ ਤੇ ਹਰਿਆਣੇ ਦੇ ਹੀ ਵੀਰ ਆ ਜਿਹਨਾਂ ਲਈ ਝੋਟੀ।
ਅੱਛਾ, ਝੋਟੀ ਹਰਿਆਣੇ ਚੱਲੀ ਆ।
ਹਾਂਜੀ, ਆ ਤੇ ਉਹ ਜਿਹੜੀ ਆ ਉਹ ਚੱਲੀ ਆ ਇੱਧਰ ਗਾਂ ਮਾਨਸਾ ਦੇ ਲਾਗੇ ਜਾਣੀ ਵੈੜ।
ਅੱਛਾ ਅੱਛਾ, ਠੀਕ ਹੈ, ਇਹਨਾਂ ਦੇ ਸਾਈਆਂ ਸੂਈਆਂ ਪਾਈਆਂ ਸਾਰਾ ਕੁਝ ਹੈ ਨਾ।
ਹਾਂਜੀ ਹਾਂਜੀ ਹਾਂਜੀ, ਸਾਈਆਂ ਪਾਈਆਂ ਜੀ।
ਠੀਕ ਹੈ, ਚਲੋ ਫਿਰ ਸਾਹੀਵਾਲ ਗਾਂ ਦਿਖਾ ਦਈਏ ਫਿਰ।
ਹਾਂਜੀ, ਇਹ ਪਾਸ ਕਰਕੇ ਲਿਆਂਦੀ ਆ ਹੁਣ ਹਰਪ੍ਰੀਤ ਭਾਜੀ।
ਅੱਛਾ, ਤੇ ਮਗਰ ਕੀ ਇਹਦੇ?
ਹਾਂ, ਬਾਕੀ ਮਗਰ ਇਹਦੇ ਵੱਛਾ ਜੇ।
ਠੀਕ ਹੈ।
ਬਾਕੀ ਇਹ ਠੰਡੀ ਸੀਲ ਬੜੀ ਆ, ਇਹਨੂੰ ਕੋਈ ਨਿਆਣੇ ਦੀ ਨਹੀਂ ਲੋੜ ਆ।
ਅੱਛਾ
ਵੇਖੋ ਇਸ ਤਰ੍ਹਾਂ ਹੀ ਬਹਿ ਜੂ ਆ।
ਅੱਛਾ, ਇਸ ਤਰ੍ਹਾਂ ਹੀ ਥੱਲੇ ਬਹਿ ਜਾਣਾ ਵਾ।
ਵੇਖੋ ਇਹ ਚੋਣ ਚਵਾ ਹਰਪ੍ਰੀਤ ਭਾਜੀ ਵੇਖਿਓ ਕਿਤੇ।
ਅੱਛਾ, ਇਸ ਤਰ੍ਹਾਂ ਹੀ ਕੋਈ ਰੱਸੀ ਨਹੀਂ ਪਾਉਣੀ।
ਨਾ ਨਾ,
ਠੀਕ ਹੈ।
ਇਹ ਵੇਖੋ ਚਵਾਈ
ਤੇ ਇਹ ਵੀ ਚੀਜ਼ ਜਿਹੜੀ ਆਪਾਂ ਨੂੰ ਇਹੋ ਜਿਹੀਆਂ ਗਾਵਾਂ 'ਚ ਘੱਟ ਹੀ ਲੱਭਦੀ ਆ ਜਿਹੜੀ।
ਬੜੀ ਠੰਡੀ ਸੀਲ, ਦੁੱਧ ਵੀ ਇਹਦੇ ਥੱਲੇ ਚੌਥਾ ਪੰਜਵਾਂ ਦਿਨ ਆ ਸੂਈ ਨੂੰ, ਤੇ 10 ਕਿਲੋ ਲੀਟਰ ਵਾਲਾ ਆਊਗਾ, ਆਪਾਂ 9 ਹੀ ਕਵਾਂਗੇ।
ਅੱਛਾ, ਤੇ ਜਦੋਂ ਵਾਧੂ ਦੁੱਧ ਹੋਣਾ ਨਾ, ਤੇ ਦੁੱਧ ਵੀ ਸੰਘਣਾ।
ਅਜੇ ਹੁਣੇ ਲਿਆਂਦੀ ਪਾਸ ਕਰਕੇ ਹੀ। ਦੁੱਧ ਵੇਖੋ ਤੁਸੀਂ ਆ ਵੇਖ ਲਓ, ਚਿੱਟਾ ਦੁੱਧ ਮਈਆਂ ਵਰਗਾ ਜੀ।
ਠੀਕ ਆ, ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ ਵੀ।
ਹਾਂਜੀ, ਤੋਰ ਦਿੰਦੇ ਭਾਜੀ, ਫਿਰ ਕੋਈ ਨਿਆਣੇ ਦੀ ਨਹੀਂ ਲੋੜ, ਇੰਨੀ ਠੰਡੀ ਆ ਵੀ ਹੱਦੋਂ ਵੱਧ ਆ।
ਤੇ ਬਾਕੀ ਰੰਗ ਵੀ ਕਾਫੀ ਸਫਾਈ 'ਚ ਹੈ ਜਿਹੜਾ।
ਰੰਗ ਵੇਖੋ ਕਿਹੜਾ ਪਿਓਰ ਸਾਹੀਵਾਲ ਜੀ।
ਬਾਕੀ ਹਵਾਨੇ ਦੀ ਤੱਕ ਥੋੜੀ ਜਿਹੀ ਗਾਂਹ ਨੂੰ ਰੱਖਦੀ ਆ।
ਇਹ ਹਰਪ੍ਰੀਤ ਭਾਈ ਚੋ ਕੇ ਆਈ ਆ, ਮੈਂ ਹੁਣ ਪਾਸ ਕਰਕੇ ਚੋਲੀ ਇਹਨਾਂ ਕੱਢਣਾ ਤੇ ਚੋਈ ਮੈਂ ਫਿਰ ਬੱਚਾ ਲਾਤਾ ਸੀ, ਉਹਦਾ ਬੰਦੀ ਬੜੀ ਜ਼ਿਆਦੀ ਆ, ਉਹਨਾਂ ਨੇ ਚੋਤੀ ਸੀ।
ਕੁਛ ਚਵਾਈ ਕਰਕੇ ਕਹਿੰਦੇ ਹੁਣ ਲਿਆਂਦੀ ਆ, ਅੱਧੀ ਕੁ ਚੋਈ ਆ ਤੇ ਅੱਧੀ ਕੁ ਚੋਣ ਵਾਲੀ। ਸ਼ਾਮ ਤੱਕ ਆਪਣੇ ਦੁੱਧ ਦੇ ਹਿਸਾਬ ਨਾਲ ਬਣੂਗੀ।
ਹਾਂਜੀ ਹਾਂਜੀ, ਇਹ ਮੈਂ ਫਿਰ ਬੱਚਾ ਲਾ ਕੇ ਪਾਸ ਹੀ ਕਰਕੇ ਲਿਆਂਦੀ।
ਤੇ ਇਹਦਾ ਫਿਰ ਜੀ ਮੁੱਲ ਫਿਰ ਜਾਇਜ਼।
ਇਹਦਾ ਮੁੱਲ ਹਰਪ੍ਰੀਤ ਭਾਜੀ 40,000 ਜੀ।
ਅੱਛਾ,
ਹਾਂ, ਤੇ 38 ਦੀ ਦੇ ਦਾਂਗੇ।
38,000 ਦੀ ਦੇ ਦੋਗੇ, ਹੋਰ ਮੌਕੇ ਤੇ ਕਰ ਦੋਗੇ ਮਾਨ।
ਹਾਂਜੀ, ਲਾਸਟ ਹਰਪ੍ਰੀਤ ਭਾਜੀ ਇਹ 36,000 ਦੀ ਬੈਠ ਦਵਾਂਗੇ।
ਠੀਕ ਹੈ।
ਹਾਂਜੀ, ਦੁੱਧ ਭਾਜੀ ਦੂਜੇ ਸੂਏ ਸੂਈ ਜੇ ਵੈੜ, ਵੀਰ ਨਹੀਂ ਕਿਤੇ 12 ਤੋਂ ਪਲੱਸ ਹੀ ਚੋਇਆ ਪਹਿਲੇ ਸੂਏ।
ਤੇ ਦੁੱਧ ਕਿੰਨਾ ਚਵਾਈ ਜਾਊਗੀ ਇਹ? ਹਾਂਜੀ। ਅੱਛਾ, ਠੀਕ ਹੈ।
ਸੇਵਾ ਵੀ ਕਹਿੰਦੇ ਸਾਡੀ ਨਾਰਮਲ ਹੀ 13-14 ਕਿਲੋ ਆਰਾਮ ਨਾਲ, ਕਿਉਂਕਿ ਪੰਜਵੇਂ ਛੇਵੇਂ ਦਿਨ ਦੀ ਸੂਈ ਥੱਲੇ 10 ਕਿਲੋ ਦੁੱਧ ਆ, ਤੇ ਤੁਹਾਨੂੰ ਪਤਾ ਇਹਨੇ ਵਧਣਾ ਹੀ ਹਜੇ।
ਠੀਕ ਹੈ। ਤੇ ਠੀਕ ਹੈ ਜੀ, ਹੋਰ ਕੁਛ ਕਹਿਣਾ ਫਿਰ?
ਬਸ ਵੀਰ ਜੀ ਇਹੋ ਹੀ ਜੇ ਵੀ ਬਾਕੀ ਕੋਈ ਵੀਰ ਭਰਾ ਚੋ ਕੇ ਆਪਣੀ ਤਸੱਲੀ ਕਰਕੇ ਤੇ ਫਿਰ ਖੜੇ ਸਾਡੇ ਘਰੋਂ ਹੀ, ਮੰਨ ਲਓ, ਠੀਕ ਹੈ ਕਿ ਨਹੀਂ?
ਆਪਣੀ ਤੁਹਾਡੇ ਘਰੋਂ ਹੀ ਵੇਖ ਚਾਖ ਕੇ ਖੜੇ।
ਅਸੀਂ ਜਦੋਂ ਮੰਨ ਲਓ ਆਪ ਕਹਿੰਦੇ ਆ ਵੀ ਤਸੱਲੀ ਕਰਕੇ ਖੜੋ, ਪਰ ਦੋ ਟਾਈਮ ਚ ਉਹ ਤਿੰਨ ਟਾਈਮ ਚ ਉਹ, ਠੀਕ ਹੈ ਕਿ ਨਹੀਂ?
ਹਾਂਜੀ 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 ਹਾਂਜੀ
ਤੇ ਸਾਨੂੰ ਪਤਾ ਮੰਨ ਲਓ ਸਾਡਾ ਡੰਗਰ ਚ ਕੋਈ ਨੁਕਸ ਹੋਊ ਤੇ ਇੱਥੇ ਰਹਿ ਜੂ, ਸਹੀ ਹੈ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ।
ਅਸੀਂ ਤੇ ਆਪ ਕਹਿੰਦੇ ਚੋ ਕੇ ਤਸੱਲੀ ਕਰਕੇ ਫਿਰ ਖੜੋ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਆਪਣੀ ਸਮਝਣਾ ਵੇਖੋ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਲਓ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।